ਹੈਲੋ ਜੀ, welcome to my new vlog. ਹਾਂਜੀ, ਤੁਹਾਡਾ ਮੇਰੀ ਨਵੀਂ ਵੀਡੀਓ ਸਵਾਗਤ ਹੈ ਜੀ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਖੁਸ਼ਹਾਲ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਮੈਂ ਵੀ ਠੀਕ ਠਾਕ ਹਾਂ ਜੀ। ਹਾਂਜੀ ਫਰੈਂਡਸ, ਅੱਜ ਦੀ ਵੀਡੀਓ ਟੌਪਿਕ ਹੈਗਾ ਜੀ ਆਪਣਾ ਵੀ ਆਪਾਂ ਇੰਟਰਲੋਕ ਵਾਲੀ ਮਸ਼ੀਨ ਤੋਂ ਕਿਵੇਂ ਆਪਾਂ Business ਸ਼ੁਰੂ ਕਰ ਸਕਦੇ ਹਾਂ। ਅਤੇ ਹਾਂਜੀ ਫਰੈਂਡਸ, ਜੇ ਤੁਹਾਨੂੰ ਸਿਲਾਈ ਆਉਂਦੀ ਤਾਂ ਵੀ ਠੀਕ ਹੈ ਜੀ ਇਹਦੇ 'ਚ, ਜੇ ਤੁਹਾਨੂੰ ਸਿਲਾਈ ਨਹੀਂ ਆਉਂਦੀ ਤਾਂ ਵੀ ਠੀਕ ਹੈ ਜੀ। ਇਹਦੇ ਵਿੱਚ ਬਹੁਤੀ ਕੋਈ ਸਿਲਾਈ ਆਉਣ ਦੀ ਜ਼ਰੂਰਤ ਨਹੀਂ ਗੀ। ਤੁਸੀਂ ਕੀ ਕਰਨਾ ਜੀ, ਬਾਜ਼ਾਰ 'ਚੋਂ ਸਿਰਫ ਇੱਕ ਇੰਟਰਲੋਕ ਵਾਲੀ ਮਸ਼ੀਨ ਲੈਣੀ ਆ ਅਤੇ ਉਸ ਮਸ਼ੀਨ ਦੇ ਧਾਗੇ ਵਗੈਰਾ ਪਾਉਣਾ ਅਤੇ ਉਹਨੂੰ ਥੋੜ੍ਹੀ ਮੋਟੀ ਚਲਾਉਣੀ। ਤੁਸੀਂ ਜਿਹੜੀ ਦੁਕਾਨ ਤੋਂ ਲਓਗੇ, ਉਹ ਤੋਂ ਤੁਸੀਂ ਸਿੱਖ ਲਿਓ ਜੀ, ਉਹ ਤੁਹਾਨੂੰ ਫਿੱਟ ਵੀ ਕਰਕੇ ਦੇ ਦੂਗਾ ਮਸ਼ੀਨ। ਅਤੇ ਇਸ ਤੋਂ ਬਾਅਦ ਕੀ ਕਰਨਾ, ਤੁਸੀਂ ਆਪਦੇ ਦੋ ਚਾਰ ਸੂਟ ਆਪਦੇ ਘਰੇ ਇੱਕ ਵਾਰੀ ਇੰਟਰਲੋਕ ਕਰਕੇ ਦੇਖ ਲਓ, ਕਿਉਂ ਇਹਦਾ ਕੋਈ ਹਿਸਾਬ ਕਿਤਾਬ ਇੰਨਾ ਔਖਾ ਨਹੀਂ ਹੁੰਦਾ ਜੀ, ਬਸ ਧਾਗਾ ਪਾਉਣ ਦਾ ਹੀ ਹੁੰਦਾ ਮਾੜਾ ਮੋਟਾ। ਉਹ ਤੁਹਾਨੂੰ ਇੱਕ ਦੋ ਵਾਰੀ 'ਚ ਸਮਝ ਆ ਹੀ ਜਾਣਾ ਵੀ ਧਾਗਾ ਤੁਸੀਂ ਕਿਵੇਂ ਪਾਉਣਾ ਜੀ ਉਹ। ਅਤੇ ਇਸ ਤੋਂ ਬਾਅਦ ਜੇ ਤੁਹਾਨੂੰ ਪਤਾ ਲੱਗ ਗਿਆ ਤੁਸੀਂ ਇੰਟਰਲੋਕ ਸਹੀ ਕਰ ਲੈਂਦੇ ਆ, ਵਧੀਆ ਕਰ ਲੈਂਦੇ ਆ, ਤੁਸੀਂ ਕੀ ਕਰਨਾ ਜੀ, ਆਪਣੇ ਸ਼ਹਿਰ ਜਾਂ ਜਿਵੇਂ ਤੁਸੀਂ ਜਾਂ ਪਿੰਡ 'ਚ ਕੋਈ ਬੁਟੀਕ ਹੁੰਦਾ ਜਾਂ ਸ਼ਹਿਰ 'ਚ ਕੋਈ ਬੁਟੀਕ ਹੁੰਦਾ ਜੀ, ਉੱਥੇ ਜਾ ਕੇ ਤੁਸੀਂ ਕੱਪੜੇ ਇੰਟਰਲੋਕ ਵਾਲੇ ਕਹਿਣਾ ਜੀ, ਸਾਨੂੰ ਕੱਪੜੇ ਇੰਟਰਲੋਕ ਵਾਲੇ ਦੇ ਦਿਓ ਅਤੇ ਅਸੀਂ ਤੁਹਾਡੇ ਸੂਟ ਇੰਟਰਲੋਕ ਕਰ ਦਾਂਗੇ। ਕਿਉਂਕਿ ਕਈ ਵਾਰ ਕੀ ਹੁੰਦਾ ਜੀ, ਕਈ ਬੁਟੀਕਾਂ 'ਤੇ ਜਾਂ ਘਰੇ ਹੋਮ ਸਿਲਾਈ ਕਰਦੀਆਂ, ਉਹਨਾਂ ਕੋਲ ਇੰਟਰਲੋਕ ਵਾਲੀ ਮਸ਼ੀਨ ਨਹੀਂ ਹੁੰਦੀ ਜੀ। ਅਤੇ ਇਹਦੇ ਵਿੱਚ ਤੁਹਾਨੂੰ ਵਧੀਆ ਪੈਸੇ ਬਣਦੇ ਆ ਜੀ। ਇਹਦੀ ਜਿਹੜੀ ਇੰਟਰਲੋਕ ਦੀ ਸਟਿਚਿੰਗ ਹੈਗੀ ਆ ਜੀ, 15 ਰੁਪਏ, 20 ਰੁਪਏ ਇੱਕ ਸੂਟ ਮਗਰ ਹੈਗੀ ਹੈ ਜੀ। ਅਤੇ ਤੁਸੀਂ ਸ਼ਾਮ ਤੀਕ ਜੇ ਆਪ ਤੁਸੀਂ ਬੁਟੀਕ 'ਚ ਤੁਸੀਂ ਕੱਪੜੇ ਲੈਣੇ, ਤੁਹਾਨੂੰ ਤਾਂ ਕਾਫੀ ਕੱਪੜੇ ਆ ਜਾਣਗੇ। ਕਈ ਵਾਰ ਬੁਟੀਕ ਵਾਲਿਆਂ ਕੋਲ ਟਾਈਮ ਵੀ ਨਹੀਂ ਹੁੰਦਾ ਜੀ, ਇੰਟਰਲੋਕ ਵੀ ਬਾਹਰੋਂ ਕਰਵਾਉਂਦੇ ਆ, ਪ੍ਰੈਸ ਵਗੈਰਾ ਵੀ ਬਾਹਰੋਂ ਕਰਵਾਉਂਦੇ ਆ, ਉਹਨਾਂ ਕੋਲ ਕਈ ਵਾਰ ਨਹੀਂ ਟਾਈਮ ਹੁੰਦਾ ਜੀ। ਤਰਪਾਈ ਵੀ ਬਾਹਰੋਂ ਕਰਾਉਂਦੇ, ਸਲਵਾਰਾਂ ਵੀ ਬਾਹਰੋਂ ਸਵਾਉਂਦੇ ਆ ਜੀ ਉਹ, ਕਿ ਉਹਨਾਂ ਕੋਲ ਕੱਪੜੇ ਇੰਨੇ ਜ਼ਿਆਦਾ ਹੁੰਦੇ ਆ ਬੁਟੀਕ ਵਾਲਿਆਂ ਕੋਲ ਕਿ ਉਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਇਹ ਸਭ ਕੁਝ ਕਰਨ ਉਹ। ਅਤੇ ਤੁਸੀਂ ਕੀ ਕਰਨਾ ਜੀ, ਉੱਥੋਂ ਤੁਸੀਂ ਕੱਪੜੇ ਲੈਣੇ ਆ ਇੰਟਰਲੋਕ ਵਾਲੇ, ਤੁਸੀਂ ਆਪਣਾ Business ਸਟਾਰਟ ਕਰਨਾ। ਅਤੇ ਤੁਸੀਂ ਹੌਲੀ ਹੌਲੀ ਜਦੋਂ ਤੁਸੀਂ ਸੂਟ ਤੁਹਾਡੇ ਕੋਲ ਵਧੀਆ ਆਉਣ ਲੱਗ ਗਏ ਇੰਟਰਲੋਕ ਵਾਲੇ, ਤੁਸੀਂ ਆਪਦਾ ਥੋੜ੍ਹਾ ਥੋੜ੍ਹਾ ਟੇਲਰ ਮਟੀਰੀਅਲ ਦਾ ਸਮਾਨ ਪਾ ਲਿਓ। ਠੀਕ ਹੈ ਜੀ, ਤੁਸੀਂ ਉਹ 'ਚ ਗਲੇ, ਬੁਕਰਮ, ਇਲਾਸਟਿਕ ਵਗੈਰਾ ਸਾਰਾ ਜਿਹੜਾ ਜਿਹੜਾ ਸਮਾਨ ਸਟਿਚਿੰਗ ਕਰਨ ਵਾਲਿਆਂ ਨੂੰ ਚਾਹੀਦਾ ਹੁੰਦਾ, ਤੁਸੀਂ ਉਹ ਥੋੜ੍ਹਾ ਥੋੜ੍ਹਾ ਸਮਾਨ ਰੱਖ ਲਿਓ ਜੀ, ਤੁਹਾਨੂੰ ਡਬਲ ਮੁਨਾਫਾ ਹੋਊਗਾ। ਨਾਲੇ ਤਾਂ ਜਿਹੜਾ ਤੁਹਾਨੂੰ ਸੂਟ ਤੁਸੀਂ ਇੰਟਰਲੋਕ ਕਰਕੇ ਦੇਣਾ ਜੀ, ਉਹਦੇ ਪੈਸੇ ਬਣਨਗੇ ਤੁਹਾਨੂੰ, ਅਤੇ ਨਾਲੇ ਜਿਹੜਾ ਤੁਸੀਂ ਸਮਾਨ ਸੇਲ ਕਰਨ ਵਾਸਤੇ ਲਿਆਉਂਗੇ, ਉਹਦੇ ਤੁਹਾਨੂੰ ਪੈਸੇ ਬਣਨਗੇ। ਠੀਕ ਹੈ ਜੀ, ਇਹ Business ਕਰਨ ਦਾ ਵਧੀਆ ਤਰੀਕਾ ਥੋੜ੍ਹੀ, ਤੁਸੀਂ ਥੋੜ੍ਹੇ ਪੈਸਿਆਂ 'ਚ ਵੀ Business ਸ਼ੁਰੂ ਕਰ ਸਕਦੇ ਹਾਂ ਜੀ। ਠੀਕ ਹੈ ਜੀ, ਇੰਟਰਲੋਕ ਵਾਲੀ ਮਸ਼ੀਨ ਉਸ ਟਾਈਮ ਜਦੋਂ ਮੈਂ ਲਈ ਸੀ, ਉਸ ਟਾਈਮ ਤਾਂ ਜੀ 2500 ਦੀ ਮਸ਼ੀਨ ਆਈ ਸੀਗੀ। ਇਸ ਤੋਂ ਬਾਅਦ ਮੇਰੀ ਸਿਸਟਰ ਨੇ ਮਸ਼ੀਨ ਲਈ ਸੀ ਕਾਫੀ ਟਾਈਮ ਬਾਅਦ, ਉਹਨੇ 4000 ਦੀ ਮਸ਼ੀਨ ਆਈ ਸੀ।
ਤੇ ਹੁਣ ਇਹ ਮਸ਼ੀਨ ਹੋ ਗਈ ਹੋਣੀ ਹੈ ਜੀ ਵੱਧ ਤੋਂ ਵੱਧ 5000 ਦੀ ਮਸ਼ੀਨ ਹੋਊਗੀ, 5 ਤੋਂ ਵੀ ਘੱਟ ਹੋਣੀ ਹੈ ਮੇਰੇ ਅੰਦਾਜ਼ੇ ਨਾਲ। ਠੀਕ ਹੈ ਜੀ, ਨਹੀਂ ਤਾਂ ਤੁਸੀਂ ਕਿਸ ਤੋਂ ਚੱਲੀ ਵੀ ਮਸ਼ੀਨ ਵੀ ਲੈ ਸਕਦੇ ਆ, ਪੁਰਾਣੀਆਂ ਮਸ਼ੀਨਾਂ ਵੀ ਮਿਲ ਜਾਂਦੀਆਂ, ਵਧੀਆ ਕੰਡੀਸ਼ਨ 'ਚ ਪਈਆਂ ਹੁੰਦੀਆਂ ਜੀ ਕਈ ਵਾਰੀ ਮਸ਼ੀਨਾਂ ਪੁਰਾਣੀਆਂ, ਉਹ ਵੀ ਤੁਸੀਂ ਲੈ ਸਕਦੇ ਆ, ਕਿਉਂਕਿ ਤੁਸੀਂ ਆਪਣਾ ਬਿਜ਼ਨਸ ਸਟਾਰਟ ਕਰਨਾ। ਕਿਉਂ ਕਈ ਵਾਰ ਕੀ ਹੁੰਦਾ, ਕਈ ਭੈਣਾਂ ਨੂੰ ਐਂ ਹੁੰਦਾ ਵੀ ਆਪਾਂ ਨੂੰ ਕੋਈ ਬਿਜ਼ਨਸ ਸਟਾਰਟ ਕਰੀਏ ਤੇ ਆਪਾਂ ਨੂੰ ਸਿਲਾਈ ਨਹੀਂ ਆਉਂਦੀ। ਇਹਦੇ ਵਿੱਚ ਸਿਲਾਈ ਸਿੱਖਣ ਦੀ ਜ਼ਰੂਰਤ ਨਹੀਂ, ਸਿਲਾਈ 'ਚ ਬਹੁਤ ਜ਼ਿਆਦਾ ਕਈ ਵਾਰ ਖੇਚਲ ਵੀ ਹੁੰਦੀ ਹੈ। ਹਾਂਜੀ, ਸਿਲਾਈ 'ਚ ਪੈਸੇ ਤਾਂ ਬਹੁਤ ਵਧੀਆ ਬਣਦੇ ਆ, ਪਰ ਕਈ ਭੈਣਾਂ ਨੂੰ ਹੁੰਦਾ ਵੀ ਮੈਂ ਸਿਲਾਈ ਨਹੀਂ ਸਿੱਖਣੀ, ਤੇ ਪਰ ਆਪਾਂ ਨੂੰ ਐਂ ਵੀ ਆਪਾਂ ਕੋਈ ਬਿਜ਼ਨਸ ਸਟਾਰਟ ਕਰਨਾ, ਤਾਂ ਤੁਸੀਂ ਓਵਰਲੋਕ ਵਾਲੀ ਮਸ਼ੀਨ ਤੋਂ ਵਧੀਆ ਇੱਕ ਬਿਜ਼ਨਸ ਸਟਾਰਟ ਕਰ ਸਕਦੇ ਆ। ਤੁਸੀਂ ਹੌਲੀ ਹੌਲੀ ਨਾਲ ਸਮਾਨ ਪਾ ਸਕਦੇ ਆ ਸੇਲ ਦਾ ਵੀ। ਹਾਂਜੀ, ਮੈਂ ਇੱਕ ਸੂਟ ਇੰਟਰਲੋਕ ਕਰਤਾ। ਦੇਖੋ, ਇਹਦੇ ਵਿੱਚ ਮੈਂ ਨਲਕੀਆਂ ਪਾਈਆਂ ਹੋਈਆਂ, ਰੀਲਾਂ। ਤੁਸੀਂ ਇਹਦੇ ਵਿੱਚ ਰੀਲਾਂ ਵੀ ਪਾ ਸਕਦੇ ਹੋ, ਜ਼ਰੂਰੀ ਨਹੀਂ ਤੁਸੀਂ ਇੰਟਰਲੋਕ ਵਾਲੇ ਮੁੱਠੇ ਹੀ ਪਾਉਣੇ ਆ। ਰੀਲਾਂ ਆਪਣੇ ਕੋਲ ਕਈ ਵਾਰ ਫਾਲਤੂ ਹੁੰਦੀਆਂ ਜੀ ਘਰੇ, ਮੈਂ ਸਾਰੀਆਂ ਰੀਲਾਂ ਹੀ ਪਾਉਂਦੀ ਇੰਟਰਲੋਕ ਕਰਨ ਸਮੇਂ। ਤੇ ਇਸ ਤੋਂ ਬਾਅਦ ਦੇਖੋ ਜੀ, ਆਪਣੇ ਘਰੇ ਮਿਸਤਰੀ ਲੱਗੇ ਹੋਏ ਆ, ਆਪਾਂ ਥੋੜ੍ਹਾ ਮੋਟਾ ਕੰਮ ਕਰਾਇਆ। ਇੱਕ ਤਾਂ ਆਪਾਂ ਗੇਟ ਚੌੜਾ ਕਰਵਾਇਆ ਜੀ, ਆਪਾਂ ਗੇਟ ਨਵਾਂ ਨਿਊ ਲਵਾਇਆ। ਇੱਕ ਬਾਥਰੂਮ ਲੈਟਰਿੰਗ ਆਪਾਂ ਜੀ ਸੈੱਟ ਕਰਵਾਏ ਆ, ਕਿਉਂ ਆਪਣੇ ਉਹ ਵਿੱਚੋਂ ਬਹਿ ਗਏ ਸੀਗੇ, ਤੇ ਇੱਕ ਇੱਕੜ ਦੁੱਕੜ ਜਿਹਾ ਸਮਾਨ ਹੋਰ ਸੀਗਾ ਜੀ। ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Bye bye.